ਸਤਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਇਹ ਪਾਵਨ ਸ੍ਰੀ ਮੁਖਵਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਉੱਨੀ ਨੰਬਰ ਅੰਗ ਉੱਪਰ ਸੁਭਾਏਮਾਨ ਹੈ। ਸੋਰਠ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਅਕਾਲ ਪੁਰਖ ਅੱਗੇ ਇਹ ਬੇਨਤੀ ਕਰੀਏ ਕਿ ਹੇ ਮਾਲਕ ਜੀ, ਹਮਰੀ ਗਣਤ ਨਾ ਗਣੀਆ ਕਾਈ, ਸਾਡਿਆਂ ਪਾਪਾਂ ਦੀ, ਗਲਤੀਆਂ, ਗੁਨਾਹਾਂ ਦੀ, ਅਵਗੁਣਾਂ ਦੀ ਕੋਈ ਗਿਣਤੀ ਨਾ ਮਹਾਰਾਜ ਕਰਿਓ। ਆਪਣਾ ਬਿਰਦ ਪਛਾਣ, ਬਿਰਦ ਦਾ ਅਰਥ ਹੈ ਸੁਭਾਅ। ਮਹਾਰਾਜ ਤੁਹਾਡਾ ਸੁਭਾਅ ਹੈ ਬਖਸ਼ ਲੈਣ ਵਾਲਾ, ਤੁਸੀਂ ਆਪਣਾ ਸੁਭਾਅ ਪਛਾਣ ਕੇ ਮਹਾਰਾਜ ਸਾਨੂੰ ਵੀ ਮਾਫ ਕਰ ਦਿਓ। ਹੱਥ ਦੇ ਰਾਖੇ ਕਰ ਆਪਣੇ, ਜਿਨ੍ਹਾਂ ਨੂੰ ਉਹ ਬਖਸ਼ ਲੈਂਦਾ ਹੈ, ਮਾਫ ਕਰ ਦਿੰਦਾ ਹੈ, ਫਿਰ ਉਹਨਾਂ ਦੀ ਔਖੇ ਸੰਕਟ ਦੇ ਸਮੇਂ ਤੇ ਵੀ ਆਪਣੀ ਕਿਰਪਾ ਰੂਪ ਹੱਥ ਰੱਖ ਕੇ ਉਹਨੂੰ ਬਚਾ ਲੈਂਦਾ ਹੈ। ਸਦਾ ਸਦਾ ਰੰਗ ਮਾਣ, ਉਹ ਫਿਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਪ੍ਰਾਪਤ ਕਰਕੇ ਸਦਾ ਇੱਥੇ ਇਸ ਜਹਾਨ ਵਿੱਚ ਵੀ, ਪਰਲੋਕ ਵਿੱਚ ਵੀ ਆਨੰਦ ਮਾਣਦੇ ਨੇ। ਸਾਚਾ ਸਾਹਿਬ ਸਦ ਮਿਹਰਬਾਨ, ਉਹ ਅਕਾਲ ਪੁਰਖ ਜੋ ਸਦਾ ਹੀ ਸੱਚਾ ਹੈ, ਸਾਰੇ ਜਗਤ ਦਾ ਜੋ ਸਾਹਿਬ ਹੈ, ਮਾਲਕ ਹੈ, ਉਹਦਾ ਸੁਭਾਅ ਹੈ ਉਹ ਮਿਹਰ ਹੀ ਕਰਦਾ ਰਹਿੰਦਾ ਹੈ, ਉਹ ਦੁਨੀਆ ਦੇ ਉੱਤੇ ਮਿਹਰਬਾਨ ਹੀ ਰਹਿੰਦਾ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਇਹ ਦੁਨੀਆ ਨਰਕਾਂ ਨੂੰ ਰੁੜਦੀ ਜਾ ਰਹੀ ਸੀਗੀ।
ਤਾਂ ਗੁਰੂ ਨਾਨਕ ਨਾਮ ਕਹਾ ਕੇ ਸ਼ਬਦ ਦਾ ਬੰਨ ਲਾ ਕੇ ਰੁੜਦੀ ਹੋਈ ਦੁਨੀਆ ਦੇ ਅੱਗੇ ਮਹਾਰਾਜ ਨੇ ਸ਼ਬਦ ਦਾ ਬੰਨ ਲਾ ਦਿੱਤਾ ਹੈ। ਹੋਈ ਸਰਬ ਕਲਿਆਣ ਤੇ ਫਿਰ ਮੁਕਤੀ ਹੋ ਗਈ ਹੈ। ਜਿਹੜੇ ਜਿਹੜੇ ਗੁਰੂ ਦੇ ਸ਼ਬਦ ਦੇ ਨਾਲ ਟੱਚ ਕਰ ਗਏ ਨੇ, ਜਿਨ੍ਹਾਂ ਦੀ ਸੁਰਤੀ ਗੁਰੂ ਦੇ ਸ਼ਬਦ ਨਾਲ ਜੁੜ ਗਈ ਹੈ, ਉਹ ਸਾਰੇ ਮੁਕਤੀ ਦੇ ਪਾਤਰ ਬਣ ਗਏ ਨੇ। ਰਹਾਓ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ, ਜਿਸ ਪ੍ਰਮਾਤਮਾ ਨੇ ਸਾਡੇ ਤੇ ਐਡਾ ਵੱਡਾ ਪਰਉਪਕਾਰ ਕੀਤਾ, ਜੀਉ ਪਾਏ ਪਿੰਡ ਜਿਨ ਸਾਜਿਆ, ਆਤਮਾ ਵਿੱਚ ਪਾ ਕੇ ਸਾਡਾ ਸਰੀਰ ਸਿਰਜਿਆ ਹੈ, ਦਿੱਤਾ ਪਹਿਨਣ ਖਾਣ, ਕੱਪੜੇ ਪਹਿਨਣ ਨੂੰ ਦਿੱਤੇ, ਭੋਜਨ ਖਾਣ ਨੂੰ ਦਿੱਤੇ ਹਨ। ਏਡੀ ਵੱਡੀ ਕਿਰਪਾ ਜਿਸ ਪਰਮਾਤਮਾ ਨੇ ਕੀਤੀ ਹੈ, ਜੇ ਉਹਦੇ ਦਾਸ ਬਣ ਜਾਈਏ ਤਾਂ ਫਿਰ ਆਪਣੇ ਦਾਸ ਕੀ ਆਪ ਪੈਜ ਰਾਖੀ। ਫਿਰ ਅਕਾਲ ਪੁਰਖ ਨੇ ਹਰ ਥਾਂ ਤੇ ਹੀ ਆਪਣੇ ਦਾਸ ਦੀ ਆਪ ਹੀ ਪੈਜ ਰੱਖੀ ਹੈ, ਉਹਦੀ ਇੱਜ਼ਤ ਰੱਖੀ ਹੈ ਲੋਕ ਅਤੇ ਪਰਲੋਕ ਵਿੱਚ। ਨਾਨਕ ਸਦ ਕੁਰਬਾਨ। ਪੰਜਵੇਂ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਐਸੇ ਮਹਾਨ ਪਰਮਾਤਮਾ ਤੋਂ ਅਸੀਂ ਸਦਾ ਸਦਾ ਹੀ ਕੁਰਬਾਨ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।